ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਕਹਾਣੀ ਠਾਣੇਦਾਰੀ ਅਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਚਰਨ ਸਿੰਘ ਸ਼ਹੀਦ ਦੀ ਕਹਾਣੀ, ਜਿਹੜੀ ਕਿ Aadhunik Gadd Ratnakar ਪਾਠ ਪੁਸਤਕ ਦੇ ਵਿੱਚ ਦਰਜ ਹੈ। ਇਸ ਕਹਾਣੀ ਦਾ ਪਾਠ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਇਹ ਕਹਾਣੀ ਮੂਲ ਰੂਪ ਦੇ ਵਿੱਚ ਰੂਸੀ ਲੇਖਕ ਐਂਟਨ ਚੈਖਵ ਦੀ ਕਹਾਣੀ ਗਿਰਗਿਟ ਉੱਤੇ ਆਧਾਰਿਤ ਹੈ। ਇਸ ਵਿੱਚ ਪੁਲਿਸ ਵਿੱਚ ਫੈਲੇ ਹੋਏ ਭ੍ਰਸ਼ਟਾਚਾਰ ਨੂੰ ਵਿਅੰਗਾਤਮਕ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਪਹਿਲਾਂ ਠਾਣੇਦਾਰੀ ਕਹਾਣੀ ਦਾ ਪਾਠ ਦੇਖਦੇ ਹਾਂ ਤੇ ਉਸ ਤੋਂ ਬਾਅਦ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖਾਂਗੇ। ਇੱਕ ਸਿਪਾਹੀ ਸਾਡੇ ਅੱਗੇ ਸੀ, ਇੱਕ ਪਿੱਛੇ, ਹੱਥ ਵਿੱਚ ਹੰਟਰ ਸੀ। ਪੱਗ ਦਾ ਤੁਰਰਾ ਅਸਮਾਨ ਨੂੰ ਸੈਨਤਾਂ ਮਾਰਦਾ ਸੀ। ਹੱਟੀਆਂ ਵਾਲੇ ਲੋਕ ਤੇ ਬਾਜ਼ਾਰਾਂ ਵਿੱਚ ਤੁਰੇ ਜਾਂਦੇ ਰਾਹੀ ਝੁਕ ਝੁਕ ਕੇ, ਉੱਠ ਉੱਠ ਕੇ ਸਾਡਾ ਅਦਬ ਕਰਦੇ ਸਨ, ਕਿਉਂਕਿ ਅਸੀਂ ਥਾਣੇਦਾਰ ਸਾਂ। ਉਵੇਂ ਹੀ ਇੱਕ ਪਾਸਿਓਂ ਚੀਕ ਚਿਹਾੜੇ ਜਿਹੇ ਦੀ ਆਵਾਜ਼ ਆਈ। ਅਸਾਂ ਨਜ਼ਰ ਚੁੱਕ ਕੇ ਦੇਖਿਆ ਤਾਂ ਇੱਕ ਗਲੀ ਵਿੱਚ ਲੋਕਾਂ ਦੀ ਭੀੜ ਲੱਗੀ ਹੋਈ ਸੀ। ਅਸੀਂ ਸਿਪਾਹੀ ਨੂੰ ਸੈਨਤ ਕੀਤੀ। ਉਸ ਨੇ ਦੋ ਹੰਟਰ ਇੱਧਰ, ਦੋ ਧੱਕੇ ਇੱਧਰ ਮਾਰੇ ਤੇ ਸਾਡੇ ਲਈ ਰਸਤਾ ਸਫਨ ਸਫਾ ਕੀਤਾ। ਲੋਕ ਕਹਿਣ ਲੱਗ ਪਏ, ਲਓ ਥਾਣੇਦਾਰ ਸਾਹਿਬ ਆ ਗਏ, ਹਟ ਜਾਓ, ਥਾਣੇਦਾਰ ਜੀ ਆ ਗਏ। ਇੱਕ ਆਦਮੀ ਨੇ ਸਾਨੂੰ ਵੇਂਹਦਿਆਂ ਹੀ ਡਾਢਾ ਮਾਰ ਕੇ ਕਿਹਾ, ਥਾਣੇਦਾਰ ਜੀ ਵੇਖੋ, ਕਿਸੇ ਨੇ ਕੁੱਤਾ ਖੁੱਲ੍ਹਾ ਛੱਡਿਆ ਹੋਇਆ ਹੈ। ਮੈਨੂੰ ਇਹਨੇ ਚੱਕ ਮਾਰ ਕੇ ਲਹੂ ਕੱਢ ਦਿੱਤਾ ਹੈ, ਮੇਰਾ ਕੋਟ ਪਾੜ ਦਿੱਤਾ ਹੈ, ਪਜਾਮਾ ਲੀਰੋ ਲੀਰ ਕਰ ਦਿੱਤਾ ਹੈ। ਮੈਂ ਗਰੀਬ ਆਦਮੀ ਹਾਂ, ਰੱਬ ਵਾਸਤੇ ਮੇਰਾ ਨਿਆਂ ਕਰੋ। ਸਾਡੀ ਵੀ ਉਸ ਵੇਲੇ ਇਨਸਾਫ ਦੀ ਰਗ ਭੜਕ ਉੱਠੀ ਤੇ ਸਿਪਾਹੀ ਨੂੰ ਸੈਨਤ ਕਰਕੇ ਕਿਹਾ, ਫਜ਼ਲਦੀਨਾ, ਇਸ ਕੁੱਤੇ ਨੂੰ ਫੜ ਕੇ ਜਕੜ ਕੇ ਥਾਣੇ ਲੈ ਚੱਲ। ਬੇਵਕੂਫ ਲੋਕ ਜਰਾ ਅਕਲ ਨਹੀਂ ਕਰਦੇ। ਪਿਓ ਵਾਲੇ ਕੁੱਤੇ ਤਾਂ ਰੱਖ ਲੈਂਦੇ ਨੇ, ਪਰ ਉਹਨਾਂ ਨੂੰ ਸੰਭਾਲ ਕੇ ਨਹੀਂ ਬੱਧਾ ਜਾਂਦਾ। ਜਿਸ ਦਾ ਇਹ ਕੁੱਤਾ ਹੈ, ਮੈਂ ਉਸ ਨੂੰ ਹਰਗਿਜ਼ ਹਰਗਿਜ਼ ਨਹੀਂ ਛੱਡਣਾ। ਉਸ ਦਾ ਚਲਾਨ ਕੀਤਾ ਜਾਵੇਗਾ। ਮੈਂ ਉਸ ਨੂੰ ਅਦਾਲਤ ਤੋਂ ਸਜ਼ਾ ਨਾ ਦਵਾਵਾਂ ਤਾਂ ਮੈਨੂੰ ਥਾਣੇਦਾਰ ਨਾ ਕਹਿਣਾ। ਤੇ ਹਾਂ ਭਾਈ, ਤੇਰਾ ਜੋ ਨੁਕਸਾਨ ਇਸ ਨੇ ਕੀਤਾ ਹੈ, ਉਸ ਦਾ ਵੀ ਹਰਜਾਨਾ ਵੀ ਦਵਾਵਾਂਗੇ ਤੇ ਇਸ ਕੁੱਤੇ ਨੂੰ ਗੋਲੀ ਮਾਰ ਦਿਆਂਗੇ। ਕਿਉਂ ਬਈ ਲੋਕੋ, ਕਿਸੇ ਨੂੰ ਕੁਝ ਪਤਾ ਹੈ ਇਹ ਕੁੱਤਾ ਕਿਹਦਾ ਏ? ਸਾਡਾ ਦਿਲ ਬੜਾ ਖੁਸ਼ ਸੀ ਕਿ ਸ਼ੁਕਰ ਹੈ ਕੋਈ ਬਹਾਨਾ ਦੋ ਭੌਂ ਭਲੇ ਮਾਨਸਾਂ ਨੂੰ ਥਾਣੇ ਬੁਲਾ ਕੇ ਝਾੜ ਪਰ ਕਰਨ ਦਾ ਹੱਥ ਲੱਗਾ। ਉਸ ਵੇਲੇ ਕਿਸੇ ਨੇ ਭੀੜ ਵਿੱਚੋਂ ਕਿਹਾ, ਜੀ ਮੇਰਾ ਖਿਆਲ ਹੈ ਇਹ ਕੁੱਤਾ ਡਿਪਟੀ ਕਮਿਸ਼ਨਰ ਸਾਹਿਬ ਦਾ ਹੈ।
ਅਸੀਂ ਫੌਰਨ ਸੁਚੇਤ ਹੋ ਗਏ ਤੇ ਕਿਹਾ, "ਬੇਸ਼ੱਕ ਇਹ ਕੁੱਤਾ ਡੀਸੀ ਸਾਹਿਬ ਦਾ ਨਹੀਂ ਹੋ ਸਕਦਾ, ਹਰਗਿਜ਼ ਨਹੀਂ। ਫਜ਼ਲਦੀਨਾ, ਵੇਖੀਂ ਕੁੱਤੇ ਨੂੰ ਨਾ ਛੱਡੀਂ, ਇਸ ਦੇ ਮਾਲਕ ਨੂੰ ਹੱਥਕੜੀ ਨਾ ਲਾਈ ਤਾਂ ਕਹਿਣਾ। ਤੇ ਓ ਭਾਊ ਕੁੱਤੇ ਵੱਢਿਆ, ਤੂੰ ਫ਼ਿਕਰ ਨਾ ਕਰ, ਤੇਰਾ ਹਰਜਾ ਮਿਲ ਜੂ।" ਹਜ਼ੂਰ ਜੀ, ਮੈਂ ਤਾਂ ਇਹ ਕੁੱਤਾ ਇੱਕ ਵਾਰੀ ਕਪਤਾਨ ਸਾਹਿਬ ਦੇ ਨਾਲ ਜਾਂਦਾ ਦੇਖਿਆ ਸੀ। ਅਸੀਂ ਇੱਕਦਮ ਘਾਬਰ ਗਏ, "ਹੈਂ, ਕਪਤਾਨ ਸਾਹਿਬ ਦੇ ਨਾਲ? ਓਏ ਫਜ਼ਲਦੀਨਾ, ਲਿਆਈਂ ਉਹ ਸਾਹਮਣੀ ਹੱਟੀਓਂ ਇੱਕ ਵਧੀਆ ਜਿਹਾ ਪਟਾ, ਲਿਆ ਕੇ ਪਾ ਇਹਦੇ ਗਲ 'ਚ। ਤੇ ਜੈਚੰਦਾ, ਤੂੰ ਇਹਦੇ ਵਾਸਤੇ ਨੱਥੂ ਹਲਵਾਈ ਪਾਸੋਂ ਬਾਟੀ ਦੁੱਧ ਦੀ ਭਰਾ ਲਿਆ। ਉਹ ਕਪਤਾਨ ਸਾਹਿਬ ਦੇ ਕੁੱਤੇ ਨੂੰ ਛੇੜਦੇ ਫਿਰਦੇ ਨੇ, ਮਜ਼ਾ ਨਾ ਚਖਾ ਦਿਆਂ ਤਾਂ ਠਾਣੇਦਾਰ ਕਾਹਦਾ ਹੋਇਆ? ਓਏ ਮੈਂ ਇਸ ਨੂੰ ਹੁਣੇ ਕਪਤਾਨ ਸਾਹਿਬ ਪਾਸ ਲੈ ਜਾਵਾਂਗਾ ਤੇ ਨਾਲੇ ਉਸ ਬੇਈਮਾਨ ਨੂੰ ਲਾ ਦੇ ਹੱਥਕੜੀ, ਲੁੱਚਾ ਕਿਤੋਂ ਦਾ, ਕਹਿੰਦਾ ਏ ਮੈਨੂੰ ਕੁੱਤੇ ਵੱਢਿਆ ਏ, ਚੋਰ ਨਾ ਹੋਵੇ ਤਾਂ। ਆਪ ਕਪਤਾਨ ਸਾਹਿਬ ਦਾ ਕੁੱਤਾ ਚੁਰਾ ਲਿਆਇਆ ਏ ਬੱਚੂ, 2 ਸਾਲ ਕੈਦ ਨਾ ਕਰਾਵਾਂ ਤਾਂ।" ਦਿਲੋਂ ਅਸੀਂ ਬੜੇ ਹੀ ਖੁਸ਼ ਸਾਂ ਕਿ ਹੁਣ ਕਪਤਾਨ ਸਾਹਿਬ ਸਾਡਾ ਸ਼ੁਕਰੀਆ ਅਦਾ ਕਰਨਗੇ। ਮੁਮਕਿਨ ਹੈ ਉਹਨਾਂ ਦੀ ਮੇਮ ਦਾ ਇਹ ਬਹੁਤ ਹੀ ਪਿਆਰਾ ਕੁੱਤਾ ਹੋਵੇ। ਉਸੇ ਵੇਲੇ ਕਪਤਾਨ ਸਾਹਿਬ ਦਾ ਖਾਨਸਾਮਾ ਉੱਧਰੋਂ ਦੀ ਲੰਘਿਆ। ਅਸੀਂ ਝੱਟ ਆਵਾਜ਼ ਮਾਰੀ ਤੇ ਖੁਸ਼ਾਮਦ ਨਾਲ ਕਿਹਾ, "ਖਾਂ ਸਾਹਿਬ, ਜ਼ਰਾ ਦੇਖੋ ਤਾਂ ਸਹੀ, ਅਸੀਂ ਕਪਤਾਨ ਸਾਹਿਬ ਦੇ ਕੁੱਤੇ ਦੀ ਰਾਖੀ ਕਰਦੇ-ਕਰਦੇ ਮਰ ਗਏ ਆਂ ਤੇ ਤੁਹਾਨੂੰ ਖ਼ਬਰ ਹੀ ਨਹੀਂ।" ਖਾਨਸਾਮੇ ਨੇ ਕੋਲ ਆ ਕੇ ਕੁੱਤੇ ਨੂੰ ਵੇਖ ਕੇ ਕਿਹਾ, "ਕੌਣ ਕਹਿੰਦਾ ਇਹ ਕੁੱਤਾ ਕਪਤਾਨ ਸਾਹਿਬ ਦਾ ਹੈ? ਕਪਤਾਨ ਸਾਹਿਬ ਦੇ ਕੁੱਤੇ ਏਦਾਂ ਅਵਾਰਾ ਨਹੀਂ ਫਿਰਦੇ।" ਸਾਡੀਆਂ ਆਸਾਂ ਉੱਤੇ ਮਾਣੋ ਪਾਣੀ ਫਿਰ ਗਿਆ ਤੇ ਫਿਰ ਦੰਦੀਆਂ ਕਰੀਚ ਕੇ ਕਿਹਾ, "ਓ ਫਜ਼ਲਦੀਨਾ, ਲੈ ਚੱਲ ਇਸ ਨੂੰ ਥਾਣੇ, ਮੈਂ ਪੂਰਾ ਇਨਸਾਫ਼ ਕਰਾਵਾਂਗਾ। ਇਸ ਕੁੱਤੇ ਦੇ ਮਾਲਕ ਨੂੰ ਮਜ਼ਾ ਨਾ ਚਖਾਇਆ ਤਾਂ ਠਾਣੇਦਾਰੀ ਕਰਨੀ ਛੱਡ ਦਿਆਂਗਾ। ਲੈ ਭਾਈ, ਸਾਡਾ ਇਲਾਕਾ ਹੋਇਆ ਮਖੌਲ ਹੋ ਗਿਆ, ਜਿਹਦਾ ਜੀਅ ਕਰਦਾ ਏ ਕੁੱਤੇ ਛੱਡ ਦਿੰਦਾ ਏ। ਇਸ ਵਿਚਾਰੇ ਗਰੀਬ ਦਾ ਕੋਟ ਪਾੜ ਸੁੱਟਿਆ ਸੂ।" ਫਜ਼ਲਦੀਨ ਨੇ ਕੁੱਤੇ ਨੂੰ ਘਸੀਟਣਾ ਸ਼ੁਰੂ ਕਰ ਦਿੱਤਾ ਤੇ ਅਸੀਂ ਵੀ ਉਸ ਮਜ਼ਲੂਮ ਆਦਮੀ ਦੀ ਪਿੱਠ 'ਤੇ ਥਾਪੀ ਮਾਰ ਕੇ ਆਪਣੇ ਇਨਸਾਫ਼ ਦੇ ਗੁਣ ਗਾਉਂਦੇ ਹੋਏ ਤੁਰ ਪਏ। ਲੋਕਾਂ ਦੀ ਚੋਖੀ ਭੀੜ ਸਾਡੇ ਮਗਰ ਸੀ। ਪਲ ਮਗਰੋਂ ਸਾਹਮਣਿਓਂ ਇੱਕ ਮੋਟਰ ਹੌਲੀ-ਹੌਲੀ ਆਈ। ਅਸੀਂ ਰਾਏ ਬਹਾਦਰ ਲਾਲਾ ਮੁਰਲੀ ਮਨੋਹਰ ਨੂੰ ਪਛਾਣ ਕੇ ਕਿਹਾ, "ਰਾਏ ਸਾਹਿਬ, ਬੰਦਗੀ।" ਉਹਨਾਂ ਪੁੱਛਿਆ, "ਕਿਉਂ ਜੀ, ਕੋਈ ਵਾਰਦਾਤ ਹੋਈ ਏ?" ਅਸੀਂ ਕਿਹਾ, "ਰਾਏ ਸਾਹਿਬ, ਕੀ ਦੱਸੀਏ, ਅਹਿਮਕ ਲੋਕ ਆਪਣੇ ਕੁੱਤੇ ਅਵਾਰਾ ਛੱਡ ਦਿੰਦੇ ਨੇ ਤੇ ਉਹ ਲੋਕਾਂ ਨੂੰ ਵੱਢਦੇ ਫਿਰਦੇ ਨੇ।" ਉਸੇ ਵੇਲੇ ਰਾਏ ਸਾਹਿਬ ਦੇ ਪੁੱਤਰ ਦੀ ਨਜ਼ਰ ਕੁੱਤੇ 'ਤੇ ਪਈ। ਉਹ ਚੀਕ ਉੱਠਿਆ, "ਓ ਓ, ਇਹ ਸਾਡਾ ਡੱਬੂ ਏ, ਡੱਬੂ, ਡੱਬੂ।"
ਅਸੀਂ ਹੈਰਾਨ ਪਰੇਸ਼ਾਨ ਰਹਿ ਗਏ ਤੇ ਝਟਪਟ ਹੋਸ਼ ਸੰਭਾਲ ਕੇ ਕਿਹਾ, "ਹਲਾ, ਇਹ ਕੁੱਤਾ ਤੁਹਾਡਾ ਏ? ਓਏ ਫਜ਼ਲਦੀਨਾ, ਕੁੱਤੇ ਨੂੰ ਮੋਟਰ ਵਿੱਚ ਬਿਠਾ ਦੇ। ਦੇਖੋ ਨਾ ਰਾਏ ਸਾਹਿਬ, ਅਸੀਂ ਹੋਏ ਤੁਹਾਡੇ ਦਾਸ, ਕਿਸੇ ਹੋਰ ਦੇ ਹੱਥ ਕੁੱਤਾ ਆ ਜਾਂਦਾ ਤਾਂ ਹੁਣ ਤੱਕ ਜ਼ਰੂਰ, ਹੁਣ ਤੱਕ ਜ਼ਰੂਰ। ਖੈਰ, ਏਦਾਂ ਨਾ ਖੁੱਲ੍ਹਾ ਛੱਡਿਆ ਕਰੋ। ਤੇ ਭੱਜ ਜਾ ਓਏ ਭਾਰਿਆ ਨਾਰਕਾ, ਅਖੇ ਕੁੱਤੇ ਨੇ ਵੱਢਿਆ ਏ। ਇਹ ਸ਼ਰੀਫਾਂ ਦਾ ਸ਼ਰੀਫ ਕੁੱਤਾ ਵਿਚਾਰਾ ਕਿਸੇ ਨੂੰ ਵੱਢਣ ਜੋਗਾ ਏ? ਦੌੜ ਜਾ ਨਹੀਂ ਤਾਂ।" ਰਾਏ ਬਹਾਦਰ ਹੋਰਾਂ ਨੇ ਸਾਡਾ ਧੰਨਵਾਦ ਕੀਤਾ ਤੇ ਅਸੀਂ ਹੰਟਰ ਹਿਲਾਉਂਦੇ ਹੋਏ left right left right quick march ਹੋ ਗਏ। ਸੋ ਇਹ ਸੀ ਜੀ ਕਹਾਣੀ ਠਾਣੇਦਾਰੀ। ਅਸੀਂ ਦੇਖਿਆ ਕਿ ਜਿਹੜਾ ਕਹਾਣੀ ਦੇ ਵਿੱਚ ਮੁੱਖ ਪਾਤਰ ਹੈ, ਜਿਹੜਾ ਕਹਾਣੀ ਸੁਣਾ ਰਿਹਾ ਹੈ, ਉਸ ਨੂੰ ਜਦੋਂ ਕੁੱਤਾ ਵੱਡੇ ਲੋਕਾਂ ਦਾ ਲੱਗਦਾ ਹੈ ਤਾਂ ਉਹਦਾ ਰਵੱਈਆ ਹੋਰ ਹੁੰਦਾ ਹੈ, ਪਰ ਜਦੋਂ ਉਸ ਨੂੰ ਲੱਗਦਾ ਹੈ ਕਿ ਕੁੱਤਾ ਅਵਾਰਾ ਹੈ ਤਾਂ ਫਿਰ ਉਹ ਗਰੀਬ ਬੰਦੇ ਵੱਲ ਹੋ ਜਾਂਦਾ ਜਿਸ ਨੂੰ ਕਿ ਕੁੱਤੇ ਨੇ ਵੱਢਿਆ ਹੈ। ਤਾਂ ਇਸ ਤਰ੍ਹਾਂ ਉਸ ਥਾਣੇਦਾਰ ਦੇ ਤਰਲ ਜਿਹੜਾ ਉਸਦਾ ਵਿਹਾਰ ਹੈ, ਉਸ ਨੂੰ ਪੇਸ਼ ਕਰਨਾ ਹੀ, ਵਿਅੰਗਾਤਮਕ ਢੰਗ ਨਾਲ ਪੇਸ਼ ਕਰਨਾ ਹੀ ਕਹਾਣੀ ਦਾ ਉਦੇਸ਼ ਹੈ। ਆਓ ਹੁਣ ਦੇਖਦੇ ਹਾਂ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ। ਪ੍ਰਸ਼ਨ, ਜਦੋਂ ਥਾਣੇਦਾਰ ਨੂੰ ਇਹ ਪਤਾ ਲੱਗਿਆ ਕਿ ਕੁੱਤਾ ਡਿਪਟੀ ਕਮਿਸ਼ਨਰ ਸਾਹਿਬ ਦਾ ਹੈ ਤਾਂ ਉਸਨੇ ਕੀ ਰਵੱਈਆ ਧਾਰਨ ਕੀਤਾ? ਇਸ ਦਾ ਉੱਤਰ ਹੈ ਜੀ, ਥਾਣੇਦਾਰ ਨੇ ਇੱਕਦਮ ਕੁੱਤੇ ਨੂੰ ਵੱਡੇ ਆਦਮੀ ਨੂੰ ਦੋਸ਼ੀ ਠਹਿਰਾਉਣ ਦਾ ਯਤਨ ਕੀਤਾ ਤੇ ਕਿਹਾ ਕਿ ਉਸਨੇ ਕੁੱਤੇ ਨੂੰ ਜ਼ਰੂਰ ਸੋਟੀ ਮਾਰੀ ਹੋਵੇਗੀ। ਉਸਨੇ ਸਿਪਾਹੀ ਫਜ਼ਲਦੀਨ ਨੂੰ ਡਿਪਟੀ ਕਮਿਸ਼ਨਰ ਦੇ ਕੁੱਤੇ ਦੀ ਸੰਭਾਲ ਕਰਨ ਤੇ ਆਦਮੀ ਨੂੰ ਹਵਾਲਾਤੇ ਡੱਕਣ ਦਾ ਹੁਕਮ ਦਿੱਤਾ। ਪ੍ਰਸ਼ਨ, ਜਦੋਂ ਥਾਣੇਦਾਰ ਨੂੰ ਇਹ ਪਤਾ ਲੱਗਾ ਕਿ ਕੁੱਤਾ ਡਿਪਟੀ ਕਮਿਸ਼ਨਰ ਦਾ ਨਹੀਂ ਸਗੋਂ ਕਪਤਾਨ ਸਾਹਿਬ ਦਾ ਹੈ ਤਾਂ ਉਸਨੇ ਕੀ ਰਵੱਈਆ ਧਾਰਨ ਕੀਤਾ? ਇਹ ਪਤਾ ਲੱਗਣ ਤੇ ਥਾਣੇਦਾਰ ਇੱਕਦਮ ਘਬਰਾ ਗਿਆ। ਉਸਨੇ ਸਿਪਾਹੀ ਨੂੰ ਕਿਹਾ ਕਿ ਉਹ ਕੁੱਤੇ ਦੇ ਗਲ ਵਿੱਚ ਪਟਾ ਪਾ ਲਵੇ, ਉਸ ਵਾਸਤੇ ਦੁੱਧ ਲਿਆਵੇ। ਉਹ ਕੁੱਤੇ ਦੇ ਵੱਡੇ ਆਦਮੀ ਉੱਪਰ ਕੁੱਤੇ ਦੀ ਚੋਰੀ ਦਾ ਦੋਸ਼ ਥੋਪ ਕੇ ਉਸ ਨੂੰ ਕੈਦ ਕਰਾਉਣ ਦੀਆਂ ਧਮਕੀਆਂ ਦੇਣ ਲੱਗ ਪਿਆ। ਪ੍ਰਸ਼ਨ, ਬਾਜ਼ਾਰ ਵਿੱਚ ਜਾ ਰਹੇ ਥਾਣੇਦਾਰ ਨਾਲ ਲੋਕ ਕਿਸ ਤਰ੍ਹਾਂ ਪੇਸ਼ ਆ ਰਹੇ ਸਨ? ਇਸ ਦਾ ਉੱਤਰ ਹੈ ਜੀ, ਬਾਜ਼ਾਰ ਵਿੱਚ ਦੁਕਾਨਾਂ ਵਾਲੇ ਲੋਕ ਤੇ ਬਾਜ਼ਾਰ ਵਿੱਚ ਤੁਰੇ ਜਾਣ ਵਾਲੇ ਲੋਕ ਥਾਣੇਦਾਰ ਨੂੰ ਝੁਕ ਝੁਕ ਕੇ ਸਲਾਮ ਕਰਦੇ ਉਸ ਦੀ ਇੱਜ਼ਤ ਨੂੰ ਵਧਾ ਰਹੇ ਸਨ। ਇਹ ਦ੍ਰਿਸ਼ ਦੇਖ ਕੇ ਥਾਣੇਦਾਰ ਵੀ ਹੋਰ ਫੂਕ ਵਿੱਚ ਭਰ ਜਾਂਦਾ ਹੈ ਤੇ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਇਹਨਾਂ ਦਾ ਮਾਲਕ ਹੋਵੇ। ਇਸ ਤੋਂ ਬਾਅਦ ਪ੍ਰਸ਼ਨ, ਡਾਢਾਂ ਮਾਰਦੇ ਆਦਮੀ ਨੇ, ਭਾਵ ਰੋਂਦੇ ਹੋਏ ਆਦਮੀ ਨੇ ਥਾਣੇਦਾਰ ਨੂੰ ਕੀ ਦੱਸਿਆ? ਇਸ ਦਾ ਉੱਤਰ ਹੈ, ਉਸਨੇ ਥਾਣੇਦਾਰ ਨੂੰ ਦੱਸਿਆ ਕਿ ਕਿਸੇ ਦੇ ਖੁੱਲ੍ਹੇ ਛੱਡੇ ਕੁੱਤੇ ਨੇ ਉਸ ਨੂੰ ਚੱਕ ਮਾਰਿਆ ਹੈ ਤੇ ਉਸ ਦੇ ਕੱਪੜੇ ਪਾੜ ਦਿੱਤੇ ਹਨ, ਉਸ ਨਾਲ ਇਨਸਾਫ ਕੀਤਾ ਜਾਵੇ।
ਇਸ ਤੋਂ ਬਾਅਦ ਪ੍ਰਸ਼ਨ, ਜਦੋਂ ਰਾਏ ਸਾਹਿਬ ਨੇ ਆਪਣਾ ਕੁੱਤਾ ਸੰਭਾਲ ਲਿਆ ਤਾਂ ਥਾਣੇਦਾਰ ਨੇ ਕੁੱਤੇ ਦੇ ਵੱਢੇ ਆਦਮੀ ਨਾਲ ਕੀ ਸਲੂਕ ਕੀਤਾ? ਥਾਣੇਦਾਰ ਨੇ ਉਸ ਆਦਮੀ ਨੂੰ ਕੋਈ ਇਨਸਾਫ ਕਰਨ ਦੀ ਥਾਂ ਉਸ ਨੂੰ ਡਰਾ ਕੇ, ਧਮਕਾ ਕੇ ਉੱਥੋਂ ਦੌੜ ਜਾਣ ਲਈ ਕਿਹਾ। ਪ੍ਰਸ਼ਨ, ਜਦੋਂ ਆਦਮੀ ਨੇ ਕੁੱਤੇ ਦੁਆਰਾ ਵੱਢੇ ਜਾਣ ਦੀ ਸ਼ਿਕਾਇਤ ਕੀਤੀ ਤਾਂ ਥਾਣੇਦਾਰ ਖੁਸ਼ ਸੀ, ਕਿਉਂ? ਇਸ ਦਾ ਉੱਤਰ ਹੈ ਜੀ, ਜਦੋਂ ਆਦਮੀ ਨੇ ਥਾਣੇਦਾਰ ਨੂੰ ਇਹ ਸ਼ਿਕਾਇਤ ਕੀਤੀ ਕਿ ਉਸ ਨੂੰ ਕਿਸੇ ਦੇ ਕੁੱਤੇ ਨੇ ਵੱਢ ਲਿਆ ਹੈ, ਤਾਂ ਇਹ ਸੁਣ ਕੇ ਥਾਣੇਦਾਰ ਖੁਸ਼ ਹੋ ਗਿਆ। ਉਸ ਨੂੰ ਇਹ ਬਹਾਨਾ ਮਿਲ ਗਿਆ ਕਿ ਉਹ ਦੋ ਚਾਰ ਭਲੇ ਮਾਨਸਾਂ ਨੂੰ ਥਾਣੇ ਬੁਲਾ ਕੇ ਉਹਨਾਂ ਦੀ ਝਾੜ ਚੰਬ ਕਰੇਗਾ। ਉਸ ਦੀ ਇਹ ਵੀ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਉੱਪਰ ਝੂਠਾ ਦੋਸ਼ ਪਾ ਕੇ ਵੱਧ ਤੋਂ ਵੱਧ ਪੈਸੇ ਬਣਾਏ ਜਾਣ ਤਾਂ ਕਿ ਲੋਕਾਂ ਵਿੱਚ ਉਹਨਾਂ ਦਾ ਡਰ ਬੈਠ ਜਾਵੇ। ਪ੍ਰਸ਼ਨ, ਥਾਣੇਦਾਰ ਦੇ ਸਿਰ ਉੱਤੇ ਕੀ ਸੀ? ਇਸ ਦਾ ਉੱਤਰ ਹੈ ਜੀ, ਥਾਣੇਦਾਰ ਨੇ ਸਿਰ ਉੱਪਰ ਇੱਕ ਤੁਰਰੇ ਵਾਲੀ ਪੱਗ ਬੰਨ੍ਹੀ ਹੋਈ ਸੀ। ਇਸ ਤੋਂ ਬਾਅਦ ਪ੍ਰਸ਼ਨ, ਗਲੀ ਵਿੱਚ ਲੋਕਾਂ ਦੀ ਭੀੜ ਕਿਉਂ ਲੱਗੀ ਹੋਈ ਸੀ? ਇਸ ਦਾ ਉੱਤਰ ਹੈ, ਗਲੀ ਵਿੱਚ ਲੋਕਾਂ ਦੀ ਭੀੜ ਇਸ ਕਰਕੇ ਸੀ ਕਿਉਂਕਿ ਇੱਕ ਆਦਮੀ ਨੂੰ ਕੁੱਤੇ ਨੇ ਵੱਢਿਆ ਸੀ ਤੇ ਉਸ ਦੇ ਕੱਪੜੇ ਪਾੜ ਦਿੱਤੇ ਸਨ। ਪ੍ਰਸ਼ਨ, ਸਿਪਾਹੀ ਨੇ ਰਸਤਾ ਕਿਸ ਤਰ੍ਹਾਂ ਸਾਫ਼ ਕੀਤਾ, ਭਾਵ ਭੀੜ ਨੂੰ ਕਿਸ ਤਰ੍ਹਾਂ ਦੂਰ ਕੀਤਾ? ਇਸ ਦਾ ਉੱਤਰ ਹੈ ਜੀ, ਉਸਨੇ ਲੋਕਾਂ ਨੂੰ ਹੰਟਰ ਮਾਰੇ ਤੇ ਧੱਕੇ ਦੇ ਕੇ ਰਸਤਾ ਸਾਫ਼ ਕੀਤਾ। ਇਸ ਤੋਂ ਬਾਅਦ ਪ੍ਰਸ਼ਨ, ਠਾਣੇਦਾਰੀ ਕਹਾਣੀ ਦਾ ਉਦੇਸ਼ ਕੀ ਹੈ? ਠਾਣੇਦਾਰੀ ਕਹਾਣੀ ਦਾ ਉਦੇਸ਼ ਇਹ ਸਪਸ਼ਟ ਕਰਨਾ ਹੈ ਕਿ ਪੁਲਿਸ ਵਾਲੇ ਗਰੀਬ ਆਦਮੀ ਦੀ ਬਿਲਕੁਲ ਨਹੀਂ ਸੁਣਦੇ, ਸਗੋਂ ਅਫਸਰਾਂ ਤੇ ਅਮੀਰ ਲੋਕਾਂ ਦੇ ਪਿੱਛੇ ਪਿੱਛੇ ਤਲੂਏ ਚੱਟਦੇ ਹਨ। ਉਹ ਕਾਨੂੰਨ ਅਨੁਸਾਰ ਨਹੀਂ, ਸਗੋਂ ਆਪਣੇ ਅਨੁਸਾਰ ਲੋਕਾਂ ਵਿੱਚ ਵਰਤਾਓ ਕਰਦੇ ਹਨ। ਉਹਨਾਂ ਦੇ ਦਿਲਾਂ ਵਿੱਚ ਸਿਰਫ ਪੈਸੇ ਅਤੇ ਪੈਸੇ ਵਾਲਿਆਂ ਲੋਕਾਂ ਦੀ ਹੀ ਇੱਜ਼ਤ ਰਹਿੰਦੀ ਹੈ। ਪੁਲਿਸ ਵਾਲੇ ਕੇਵਲ ਅਮੀਰਾਂ ਤੇ ਅਫਸਰਾਂ ਦੀ ਹੀ ਕਦਰ ਕਰਦੇ ਹਨ। ਪ੍ਰਸ਼ਨ, ਠਾਣੇਦਾਰੀ ਕਹਾਣੀ ਦੇ ਪਾਤਰਾਂ ਦੇ ਨਾਮ ਲਿਖੋ। ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਵਿੱਚ ਥਾਣੇਦਾਰ, ਸਿਪਾਹੀ ਫਜ਼ਲਦੀਨ, ਸਿਪਾਹੀ ਜੈਚੰਦ, ਕੁੱਤੇ ਦਾ ਵੱਢਿਆ ਹੋਇਆ ਇੱਕ ਆਦਮੀ, ਖਾਨਸਾਮਾ, ਰਾਏ ਬਹਾਦਰ, ਲਾਲਾ ਮੁਰਲੀ ਮਨੋਹਰ, ਰਾਏ ਬਹਾਦਰ ਦਾ ਪੁੱਤਰ ਤੇ ਕੁਝ ਲੋਕ ਭੀੜ ਦੇ ਰੂਪ ਵਿੱਚ ਉਹ ਪਾਤਰ ਹਨ। ਇਸ ਤੋਂ ਬਾਅਦ ਪ੍ਰਸ਼ਨ, ਠਾਣੇਦਾਰੀ ਕਹਾਣੀ ਵਿੱਚ ਕਿਸ ਉੱਤੇ ਵਿਅੰਗ ਕੀਤਾ ਗਿਆ ਹੈ? ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਵਿੱਚ ਪੁਲਿਸ ਦੇ ਗਰੀਬਾਂ ਪ੍ਰਤੀ ਵਿਹਾਰ ਉੱਤੇ ਵਿਅੰਗ ਕੀਤਾ ਗਿਆ ਹੈ। ਇਸ ਤੋਂ ਬਾਅਦ ਪ੍ਰਸ਼ਨ, ਥਾਣੇਦਾਰ ਨਾਲ ਕਿੰਨੇ ਸਿਪਾਹੀ ਸਨ? ਇਸ ਦਾ ਉੱਤਰ ਹੈ ਜੀ, ਥਾਣੇਦਾਰ ਦੇ ਨਾਲ ਦੋ ਸਿਪਾਹੀ ਸਨ। ਇੱਕ ਦਾ ਨਾਮ ਸੀ ਸਿਪਾਹੀ ਫਜ਼ਲਦੀਨ ਤੇ ਦੂਜਾ ਸੀ ਸਿਪਾਹੀ ਜੈਚੰਦ। ਇਸ ਤੋਂ ਬਾਅਦ ਪ੍ਰਸ਼ਨ, ਡਿਪਟੀ ਕਮਿਸ਼ਨਰ ਦੇ ਕੁੱਤੇ ਕਿਹੋ ਜਿਹੇ ਸਨ? ਇਸ ਦਾ ਉੱਤਰ ਹੈ ਜੀ, ਡਿਪਟੀ ਕਮਿਸ਼ਨਰ ਦੇ ਕੁੱਤੇ ਪਨੀਅਰ ਨਸਲ ਦੇ ਸਨ।
ਪ੍ਰਸ਼ਨ, ਠਾਣੇਦਾਰੀ ਕਹਾਣੀ ਤੇ ਇੱਕ ਆਲੋਚਨਾਤਮਕ ਟਿੱਪਣੀ ਲਿਖੋ। ਇਸ ਦਾ ਉੱਤਰ ਹੈ, ਠਾਣੇਦਾਰੀ ਕਹਾਣੀ ਪੰਜਾਬੀ ਦੇ ਕਹਾਣੀਕਾਰ ਚਰਨ ਸਿੰਘ ਸ਼ਹੀਦ ਦੀ ਲਿਖੀ ਹੋਈ ਹੈ। ਇਹ ਕਹਾਣੀ ਚੈਖਵ ਦੀ ਕਹਾਣੀ ਗਿਰਗਿਟ ਉੱਤੇ ਆਧਾਰਿਤ ਹੈ। ਇਸ ਦਾ ਵਿਸ਼ਾ ਥਾਣੇਦਾਰ ਦਾ ਤਰਲ ਚਰਿੱਤਰ ਹੈ, ਜਿਸ ਨੂੰ ਵਿਅੰਗਾਤਮਕ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਕਹਾਣੀ ਬੜੀ ਰੌਚਕ, ਉਤਰਾਵਾਂ ਚੜ੍ਹਾਵਾਂ ਭਰਪੂਰ ਤੇ ਰਵਾਨੀ ਭਰਪੂਰ ਹੈ, ਪਰ ਨਾਲ ਹੀ ਸੰਖੇਪ ਹੈ। ਇਹ ਇੱਕ ਵਿਸ਼ੇਸ਼ ਤਣਾਅ ਵਿੱਚੋਂ ਗੁਜ਼ਰਦੀ ਹੈ। ਅੰਤ ਬੜਾ ਪ੍ਰਭਾਵਸ਼ਾਲੀ ਹੈ। ਬੋਲੀ ਠੇਠ ਤੇ ਸਰਲ ਹੈ। ਇਸ ਦੀਆਂ ਘਟਨਾਵਾਂ ਤੇ ਪਾਤਰ ਬੜੇ ਯਥਾਰਥਕ ਹਨ। ਇਸ ਦੀ ਸ਼ੈਲੀ ਨਾਟਕੀ ਹੈ। ਇਸ ਵਿੱਚ ਹਾਸ ਰਸ ਵੀ ਹੈ ਤੇ ਵਿਅੰਗ ਵੀ ਹੈ। ਸੋ ਇਹ ਸੀ ਜੀ ਕਹਾਣੀ ਠਾਣੇਦਾਰੀ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖੇ। ਹੁਣ ਪੇਸ਼ ਹੈ ਇਸ ਦੇ ਲੇਖਕ ਚਰਨ ਸਿੰਘ ਸ਼ਹੀਦ ਦੀ ਜੀਵਨੀ। ਚਰਨ ਸਿੰਘ ਸ਼ਹੀਦ ਦਾ ਜਨਮ ਅਕਤੂਬਰ 1891 ਨੂੰ ਅੰਮ੍ਰਿਤਸਰ ਵਿੱਚ ਸੂਬਾ ਸਿੰਘ ਦੇ ਘਰ ਹੋਇਆ। ਪਿਤਾ ਦੇ ਨਾਂ ਤੇ ਉਸਨੇ ਆਪਣਾ ਪੂਰਾ ਨਾਮ ਸੂਬਾ ਸਿੰਘ ਚਰਨ ਸਿੰਘ ਸ਼ਹੀਦ ਰੱਖ ਲਿਆ। ਹੌਲੀ-ਹੌਲੀ ਇਸ ਦਾ ਸੰਖੇਪ ਰੂਪ ਐਸ ਐਸ ਚਰਨ ਸਿੰਘ ਸ਼ਹੀਦ ਆਮ ਪ੍ਰਚਲਿਤ ਹੋ ਗਿਆ। 10ਵੀਂ ਤੱਕ ਵਿੱਦਿਆ ਪ੍ਰਾਪਤ ਕਰਨ ਮਗਰੋਂ ਇਹਨਾਂ ਦਾ ਝੁਕਾਅ ਸਾਹਿਤ ਵੱਲ ਹੋ ਗਿਆ। ਇਹ ਪਹਿਲਾਂ ਨਾਭਾ ਤੇ ਫਿਰ ਪਟਿਆਲਾ ਦਾ ਰਾਜ ਕਵੀ ਤੇ ਪ੍ਰਚਾਰ ਅਫਸਰ ਲੱਗ ਗਿਆ ਤੇ ਇੱਥੇ ਇਸਨੇ ਸ਼ਹੀਦ ਨਾਂ ਦਾ ਇੱਕ ਪੰਜਾਬੀ ਅਖਬਾਰ ਜਾਰੀ ਕੀਤਾ। ਇਸ ਤਰ੍ਹਾਂ ਇਸ ਦੇ ਨਾਂ ਨਾਲ ਸ਼ਹੀਦ ਉਪਨਾਮ ਲੱਗ ਗਿਆ। ਇਸ ਪਿੱਛੋਂ ਇਸ ਨੇ ਰੋਜ਼ਾਨਾ ਅਖਬਾਰ ਜਥੇਦਾਰ ਤੇ ਫਿਰ ਮੌਜੀ ਸਪਤਾਹਿਕ ਦੀ ਨੀਂਹ ਰੱਖੀ। ਮੌਜੀ ਅਖਬਾਰ ਕਾਰਨ ਹੀ ਇਸ ਦੀ ਮਸ਼ਹੂਰੀ ਅਸਮਾਨ ਨੂੰ ਛੂਹ ਗਈ। ਇਸੇ ਅਖਬਾਰ ਵਿੱਚ ਇਹ ਹਾਸ ਰਸ ਦੀਆਂ ਕਵਿਤਾਵਾਂ ਸੁਥਰਾ ਉਪਨਾਮ ਹੇਠ ਛਾਪਿਆ ਕਰਦਾ ਸੀ। ਪੰਜਾਬੀ ਵਿੱਚ ਚਰਨ ਸਿੰਘ ਸ਼ਹੀਦ ਦੀ ਮਸ਼ਹੂਰੀ ਹਾਸ ਰਸ ਕਾਰਨ ਹੀ ਹੈ। ਇਹ ਹਾਸ ਰਸ ਉਸ ਦੀਆਂ ਕਵਿਤਾਵਾਂ ਤੇ ਵਾਰਤਕ ਦਾ ਇੱਕ ਮੁੱਖ ਗੁਣ ਹੈ। ਇਸ ਦੀ ਹਰ ਦਿਲ ਅਜੀਜੀ ਦਾ ਵੱਡਾ ਕਾਰਨ ਇਸ ਦੀਆਂ ਕਵਿਤਾਵਾਂ, ਕਹਾਣੀਆਂ, ਚੁਟਕਲੇ ਤੇ ਹਸਾਉਣੇ ਲੇਖ ਹਨ। ਇਸੇ ਦੀਆਂ ਕਹਾਣੀਆਂ ਦਾ ਵਿਸ਼ਾ ਆਮ ਕਰਕੇ ਸਮਾਜ ਸੁਧਾਰ ਹੈ ਤੇ ਆਲੋਚਨਾ ਵੀ ਹਾਸ ਰਸ ਨਾਲ ਹੀ ਇਹਨਾਂ ਨੇ ਕੀਤੀ ਹੈ। ਚਰਨ ਸਿੰਘ ਸ਼ਹੀਦ ਬੜਾ ਹਿੰਮਤੀ, ਮਿਲਣਸਾਰ ਤੇ ਕਲਮ ਦਾ ਧਣੀ ਸੀ। ਇਸ ਨੇ ਆਪਣੀ 42 ਸਾਲਾਂ ਦੀ ਛੋਟੀ ਜਿਹੀ ਉਮਰ ਵਿੱਚ ਹੀ ਪੰਜਾਬੀ ਸਾਹਿਤ ਦੀ ਸਰਬਪੱਖੀ ਸੇਵਾ ਕੀਤੀ। ਇਹ ਪੰਜਾਬੀ ਸਭਾ ਅੰਮ੍ਰਿਤਸਰ ਦੇ ਮੋਢੀਆਂ ਵਿੱਚੋਂ ਇੱਕ ਸਨ। ਇਹਨਾਂ ਨੇ ਪੰਜਾਬੀ ਕਵੀ ਦਰਬਾਰ ਦੀ ਪ੍ਰਥਾ ਵੀ ਚਲਾਈ। ਇੱਕ ਨਿਰੋਲ ਸਾਹਿਤਕ ਪੱਤਰ ਹੰਸ ਜਾਰੀ ਕੀਤਾ ਤੇ ਅੰਮ੍ਰਿਤਸਰ ਵਿਖੇ ਪੁਸਤਕਾਂ ਦੇ ਪ੍ਰਕਾਸ਼ਨ ਲਈ ਪੰਜਾਬੀ ਟਕਸਾਲ ਨਾਂ ਦੀ ਇੱਕ ਸੰਸਥਾ ਕਾਇਮ ਕੀਤੀ। ਇਸ ਤੋਂ ਬਿਨਾਂ ਇਹ ਨਿੱਕੀ ਕਹਾਣੀ ਦੇ ਮੋਢੀਆਂ ਵਿੱਚੋਂ ਵੀ ਇੱਕ ਸਨ। ਇਹਨਾਂ ਦੀਆਂ ਰਚਨਾਵਾਂ ਹੱਸਦੇ ਹੰਝੂ ਨਿੱਕੀ ਕਹਾਣੀ ਦਾ ਸੰਗ੍ਰਹਿ ਹੈ, ਦਲੇਰ ਕੌਰ ਅਤੇ ਰਣਜੀਤ ਕੌਰ, ਇਸ ਤੋਂ ਇਲਾਵਾ ਚੰਚਲ ਮੂਰਤੀ, ਦੋ ਵਹੁਟੀਆਂ, ਇਹ ਅਨੁਵਾਦਿਤ ਨਾਵਲ ਹਨ ਅਤੇ ਬਾਦਸ਼ਾਹੀਆਂ ਇਹਨਾਂ ਦਾ ਕਾਵਿ ਸੰਗ੍ਰਹਿ ਹੈ।
ਇਹਨਾਂ ਵਿੱਚੋਂ ਚੰਚਲ ਮੂਰਤੇ ਤੇ ਬਾਦਸ਼ਾਹੀਆਂ ਨੂੰ ਇਨਾਮ ਵੀ ਪ੍ਰਾਪਤ ਹੋਏ। ਉਹਨਾਂ ਦੀ ਕਵਿਤਾ ਆਪਣੀ ਵਿਲੱਖਣ ਕਾਵਿਕ ਖੂਬੀਆਂ ਕਰਕੇ ਆਮ ਲੋਕਾਂ ਵਿੱਚ ਬਹੁਤ ਹਰਮਨ ਪਿਆਰੀ ਰਹੀ ਹੈ। ਉਹਨਾਂ ਦੀ ਕਲਮ ਵਿੱਚ ਬੜੀ ਰਵਾਨਗੀ ਸੀ ਤੇ ਸ਼ਕਤੀ ਤੇ ਜ਼ੋਰ ਸੀ। ਆਪ ਦੀ ਭਾਸ਼ਾ ਸਰਲ, ਠੇਠ ਤੇ ਮੁਹਾਵਰੇਦਾਰ ਹੈ ਤੇ ਲਿਖਣ ਸ਼ੈਲੀ ਵਿਅੰਗਾਤਮਕ ਹੈ। ਚਰਨ ਸਿੰਘ ਸ਼ਹੀਦ ਦੀ ਮੌਤ 14 ਅਗਸਤ 1935 ਨੂੰ ਹੋਈ। ਇਹਨਾਂ ਦੀ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਚਰਨ ਸਿੰਘ ਸ਼ਹੀਦ ਕਿਹੋ ਜਿਹਾ ਲੇਖਕ ਸੀ? ਇਸ ਦਾ ਉੱਤਰ ਹੈ ਜੀ, ਚਰਨ ਸਿੰਘ ਸ਼ਹੀਦ ਹਾਸ ਰਸੀ ਤੇ ਵਿਅੰਗ ਲਿਖਣ ਵਾਲਾ ਲੇਖਕ ਸੀ। ਇਸ ਤੋਂ ਬਾਅਦ ਪ੍ਰਸ਼ਨ, ਚਰਨ ਸਿੰਘ ਸ਼ਹੀਦ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਇਸ ਦਾ ਉੱਤਰ ਹੈ ਜੀ, ਚਰਨ ਸਿੰਘ ਸ਼ਹੀਦ ਦਾ ਜਨਮ ਅਕਤੂਬਰ 1891 ਵਿੱਚ ਅੰਮ੍ਰਿਤਸਰ ਵਿਖੇ ਹੋਇਆ। ਇਸ ਤੋਂ ਬਾਅਦ ਪ੍ਰਸ਼ਨ, ਚਰਨ ਸਿੰਘ ਸ਼ਹੀਦ ਨੇ ਆਪਣਾ ਸਾਹਿਤਕ ਜੀਵਨ ਕਿਸ ਦੀ ਪ੍ਰੇਰਨਾ ਨਾਲ ਆਰੰਭ ਕੀਤਾ? ਇਸ ਦਾ ਉੱਤਰ ਹੈ ਜੀ, ਚਰਨ ਸਿੰਘ ਸ਼ਹੀਦ ਨੇ ਆਪਣਾ ਸਾਹਿਤਕ ਜੀਵਨ ਭਾਈ ਵੀਰ ਸਿੰਘ ਦੀ ਪ੍ਰੇਰਨਾ ਨਾਲ ਆਰੰਭ ਕੀਤਾ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਚਰਨ ਸਿੰਘ ਸ਼ਹੀਦ ਦਾ ਸਪਤਾਹਿਕ ਪੱਤਰ ਕਿਹੜਾ ਸੀ? ਇਸ ਦਾ ਉੱਤਰ ਹੈ ਜੀ, ਚਰਨ ਸਿੰਘ ਸ਼ਹੀਦ ਦਾ ਸਪਤਾਹਿਕ ਪੱਤਰ ਮੌਜੀ ਸੀ। ਇਸ ਤੋਂ ਬਾਅਦ ਪ੍ਰਸ਼ਨ, ਚਰਨ ਸਿੰਘ ਸ਼ਹੀਦ ਨੇ ਕਿਹੜਾ ਮਾਸਿਕ ਪੱਤਰ ਆਰੰਭ ਕੀਤਾ? ਇਸ ਦਾ ਉੱਤਰ ਹੈ ਜੀ, ਇਹਨਾਂ ਨੇ ਹੰਸ ਨਾਂ ਦਾ ਮਾਸਿਕ ਪੱਤਰ ਆਰੰਭ ਕੀਤਾ। ਮੌਜੀ ਹੈ ਜਿਹੜਾ ਸਪਤਾਹਿਕ ਪੱਤਰ ਸੀ ਤੇ ਹੰਸ ਹੈ ਜਿਹੜਾ ਉਹ ਮਹੀਨੇ ਬਾਅਦ ਨਿਕਲਦਾ ਸੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਚਰਨ ਸਿੰਘ ਸ਼ਹੀਦ ਦੀਆਂ ਕਵਿਤਾਵਾਂ ਦਾ ਕਲਪਿਤ ਪਾਤਰ ਕਿਹੜਾ ਹੈ? ਤਾਂ ਕਵਿਤਾਵਾਂ ਦੇ ਵਿੱਚ ਉਹਨਾਂ ਨੇ ਸੁਥਰਾ ਉਪਨਾਮ ਵਰਤਿਆ ਹੈ, ਇਹੀ ਉਹਨਾਂ ਦਾ ਅਮਰ ਕਲਪਿਤ ਪਾਤਰ ਹੈ। ਇਸ ਤੋਂ ਬਾਅਦ ਪ੍ਰਸ਼ਨ, ਚਰਨ ਸਿੰਘ ਸ਼ਹੀਦ ਦੀਆਂ ਕਹਾਣੀਆਂ ਦਾ ਕਲਪਿਤ ਪਾਤਰ ਜਿਹੜਾ ਵਾਰਤਕ ਦੇ ਵਿੱਚ ਕੀ ਹੈ? ਤਾਂ ਇਸ ਦਾ ਉੱਤਰ ਹੈ ਜੀ, ਕਹਾਣੀਆਂ ਤੇ ਵਾਰਤਕ ਦੇ ਵਿੱਚ ਇਹਨਾਂ ਨੇ ਬਾਬਾ ਵਰਿਆਮ ਨਾਮ ਦਾ ਜਿਹੜਾ ਕਲਪਿਤ ਪਾਤਰ ਸਿਰਜਿਆ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਚਰਨ ਸਿੰਘ ਸ਼ਹੀਦ ਦੀ ਮੌਤ ਕਦੋਂ ਹੋਈ? ਇਸ ਦਾ ਉੱਤਰ ਹੈ ਜੀ, ਇਹਨਾਂ ਦਾ ਦੇਹਾਂਤ 14 ਅਗਸਤ 1935 ਨੂੰ ਸ਼ਿਮਲੇ ਵਿਖੇ ਹੋਇਆ। ਇਸ ਤੋਂ ਬਾਅਦ ਪ੍ਰਸ਼ਨ, ਚਰਨ ਸਿੰਘ ਸ਼ਹੀਦ ਦੇ ਕੁਝ ਕਹਾਣੀ ਸੰਗ੍ਰਹਿਾਂ ਦੇ ਨਾਮ ਲਿਖੋ। ਇਹਨਾਂ ਦੇ ਕਹਾਣੀ ਸੰਗ੍ਰਹਿ ਹਨ ਟਕੋਰਾਂ, ਹੱਸਦੇ ਹੰਝੂ, ਸੁਆਦ ਦੇ ਟੋਕਰੇ, ਹਾਸੇ ਦੀ ਵਰਖਾ, ਜਗ ਤਮਾਸ਼ਾ। ਇਸ ਤੋਂ ਇਲਾਵਾ ਚਰਨ ਸਿੰਘ ਦੀਆਂ ਰਚਨਾਵਾਂ ਦੀ ਭਾਸ਼ਾ ਤੇ ਸ਼ੈਲੀ ਕਿਸ ਤਰ੍ਹਾਂ ਦੀ ਹੈ? ਇਸ ਦਾ ਉੱਤਰ ਹੈ ਜੀ, ਆਪ ਦੀਆਂ ਰਚਨਾਵਾਂ ਦੀ ਭਾਸ਼ਾ ਬੜੀ ਸਰਲ, ਠੇਠ ਤੇ ਮੁਹਾਵਰੇਦਾਰ ਹੈ ਤੇ ਇਹਨਾਂ ਦੀ ਜਿਹੜੀ ਸ਼ੈਲੀ ਹੈ, ਲਿਖਣ ਢੰਗ ਹੈ, ਉਹ ਵਿਅੰਗਾਤਮਕ ਹੈ। ਅਗਰ ਤੁਸੀਂ HTET ਵਗੈਰਾ ਦੀ ਤਿਆਰੀ ਲਈ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਹੋਰ ਕੁਐਸਚਨ ਆਨਸਰ ਵੀ ਮਿਲ ਜਾਣਗੇ, ਕਿਰਪਾ ਕਰਕੇ ਉਹਨਾਂ ਨੂੰ ਵੀ ਝਾਤੀ ਮਾਰ ਲੈਣਾ। ਸੋ ਇਹ ਸੀ ਜੀ ਵੀਡੀਓ ਚਰਨ ਸਿੰਘ ਸ਼ਹੀਦ ਦੀ ਲਿਖੀ ਹੋਈ ਕਹਾਣੀ ਠਾਣੇਦਾਰੀ ਉੱਪਰ। ਉਮੀਦ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਤੁਹਾਡੇ ਸੁਝਾਵਾਂ ਦਾ ਵੀ ਸਵਾਗਤ ਹੈ। ਚੈਨਲ Punjabi Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫਿਰ ਆਪ ਜੀ ਦਾ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.